ਇਹ ਯਾਰ ਤੈਨੂੰ ਜਾਂ 3000 ਵੀ ਪਾ ਯਾਰ।
ਜ਼ਬਾਨ ਕਰ ਲਈ। ਨਹੀਂ ਨਹੀਂ, 3500 ਤੇ ਬੱਚਾ ਹੈਗਾ ਯਾਰ। ਆਹ ਦੇਖ ਜਿਹੜੇ ਗੱਲ ਸੁਣ।
ਉਹ ਪਾ ਦੇ ਵਿੱਚ ਯਾਰ।
ਉਹ ਮੈਂ ਕਹਿਤਾ ਤੈਨੂੰ, ਕਹਿਤਾ ਵੀ 3500।
ਇਹ ਤਾਂ ਪੁੱਛਿਆ ਵੀ।
ਅਸੀਂ ਪੁੱਛਿਆ ਵੀ ਨਹੀਂ ਯਾਰ, ਉਹ ਚਾਰ ਮੰਗੀ ਜਾਂਦਾ ਨੇਮ ਨਾਲ ਬਸ।
ਸਾਡੇ ਪਹਿਲਾਂ ਇਹਨਾਂ ਨੂੰ ਪੈਸੇ ਦਿੰਦੇ ਸੀ, ਫਿਰ ਬਾਅਦ ਚ ਕਰਦੇ ਆ।
ਹਾਂ ਨਹੀਂ ਪਰ
ਇਹ ਆਪਣੇ ਖੜੇ ਨੇ ਬੰਦੇ ਯਾਰ, ਆਪਾਂ ਗਲਤ ਕੰਮ ਨਹੀਂ ਕਰਦੇ ਹੈਗੇ ਯਾਰ।
ਠੀਕ ਆ, ਕਰਨਾ ਵੀ ਨਹੀਂ ਹੈਗਾ।
ਨਾ ਕਰੀਏ ਜ਼ਿੰਦਗੀ 'ਚ। ਇਹ ਵਿੱਚ ਨਾ ਆਪਾਂ ਇਹ ਮੈਨੂੰ ਪਤਾ ਯਾਰ, ਵਿੱਚ ਇਹ ਪਾਲ ਲੈਣਗੇ ਯਾਰ।
ਹਾਂ, ਪਾਲ ਜੂਗੀ ਵਧੀਆ।
ਇਹ ਉਹ ਕੀ ਨੇ ਪਹਿਲੀਆਂ ਕੀ ਨੇ?
ਕੋਈ ਨਾ, ਹੋਰ ਬਥੇਰਾ। ਉਹ ਵੀ ਆਪਣੇ ਤੋਂ ਇਹ ਵੀ ਨਿਬੇੜਦੇ ਯਾਰ ਬਾਈ, ਜਾਈਏ ਅਸੀਂ ਰੇਹੜੀ ਲੈ ਕੇ ਜਾਈਏ ਯਾਰ, ਅਸੀਂ ਉਹਦਾ ਵੀ ਕਰਾ ਦਾਂਗੇ ਨੇਮ ਨਾਲ।
ਐ ਕਰ ਲੱਗ ਗਿਆ।
ਫਿਰ ਨਹੀਂ ਕਰਾਂ ਜਾਵਾਂਗੇ ਯਾਰ ਘਰ। ਹੋਰ ਹਾਂ।
ਉਹ ਕੱਲਾ ਫੜਾ 3000 ਰੁਪਏ ਵੀ ਯਾਰ।
ਕਿਹਦਾ?
ਇਹਦਾ। ਉਹ ਮਹਿੰਗੀ ਨਹੀਂ ਹੈਗੀ। ਉਹ ਖੜ ਜਾ, ਬੋਲ ਨਾ ਯਾਰ ਬਾਈ, ਤੂੰ ਮੇਰੇ ਨਾਲ ਬੋਲ, ਜੇ ਦੇਣੇ ਬੜ ਦੇ, ਨਹੀਂ ਜਮਾਨਾ ਦੇ ਯਾਰ।
ਦੇਣ ਤਾਂ।
ਯਾਰ ਬੰਦੇ ਨੂੰ ਜਿਹੜੇ ਅਲੱਗ ਕਮੰਡ ਦੇ ਗਾਲੀ ਕੱਢੀ ਜਾਂਦਾ ਫਿਰ। ਉਰੇ ਆ ਜਾ। ਉਰੇ ਆ ਕੇ ਬਾਈ, ਕਿੰਨਾ ਮੰਗਾ ਸੀ? ਮੈਂ ਆਪਦੇ ਦਲਾਲ ਕੇ ਲਊਂਗਾ। ਨਹੀਂ ਕਿਤੇ ਮਗਰੋਂ ਡਰ ਕਹਿ ਦੇ ਕਹੂੰ ਤੈਨੂੰ ਮਗਰੋਂ ਕਹੂੰ ਤੂੰ। ਮੈਂ ਤਾਂ ਮਗਰ 500 ਰੁਪਏ ਲਊਂਗਾ। ਉਹਦਾ ਕਿਸੇ ਮੈਂ ਟੁੱਟ ਜਾ ਆਪਣਾ। ਫਿਰ ਤੂੰ ਮਗਰੋਂ ਕਹੇ ਮੈਨੂੰ ਨਹੀਂ, ਤੇਰਾ ਇਹ ਕੰਮ ਗਲਤ ਹੋ ਜਾਂਦਾ ਬਾਈ। ਮੈਂ ਇੱਥੇ ਹੋਰ ਮਿੱਟੀ ਕੱਢਣ ਨਹੀਂ ਆਇਆ।
ਸੌਦਾ ਤਲਾਕ ਹੋ ਗਈ ਗੱਲ।
ਕਹਿੰਦਾ ਮੈਂ ਮੁੱਕਰ ਕਰ ਮੈਂ ਤੂੰ
ਬਾਈ ਕੀ ਗੱਲ ਆ ਯਾਰ, ਇੱਥੇ ਬੰਦਾ ਕਹਿੰਦਾ ਦਊਗਾ। ਹਾਂ ਠੀਕ ਆ, ਉਹਨੇ ਕਹਿੰਦਾ ਬਾਈ।
ਪੱਠਾਂ ਉਹ ਕਿੰਨੇ ਕੁ ਲਾਏ ਨੇ? ਉਹ ਡੰਗ ਲੋ ਲਿਆ ਕੇ ਲੈ। ਦੋਨੇ ਪਾ 12,000 ਦੀਆਂ।
12,000 ਦੇ ਤੱਕ।
ਕੀ ਮੰਗਿਆ ਕੀ ਹੈ ਬਾਈ ਨੇ?
ਮੈਂ ਨਹੀਂ 25।
ਇਹਨੇ ਮੰਗਿਆ 16,000 ਰੁਪਿਆ।
ਹਾਂ ਨਾ ਮੰਗਾ ਬਸ, ਆਪਾਂ ਹਿਸਾਬ ਨਾਲ ਹੀ ਮੰਗਿਆ।
ਆਪਾਂ ਕੱਚਾ ਮੁੱਲ ਨਹੀਂ ਲਾਉਂਦੇ ਹੈਗੇ ਯਾਰ। ਜੇ ਮੈਂ 10 ਲਾਉਣਾ, ਇਹ ਵੀ ਗੱਲ ਮਾੜੀ ਹੁੰਦੀ ਹੈ।
ਗੱਲ ਨਹੀਂ ਸੁਣਦਾ, ਇਹਨੇ ਦੇ ਤਾਂ ਲੈ ਕੇ ਗਏ ਤੇ ਯਾਰ ਕੀ ਕਿਨੇ ਦੱਸਿਆ ਸੀ ਕੋਈ? ਹਾਂ।
ਤੇ ਦੇਣੀ ਐ ਰਾਹ ਪਾ ਯਾਰ।
ਰਾਹ ਕੀ ਕਿਹੜਾ ਹੋਵੇ?
ਤੇਰੇ ਬੋਣੀ ਕਰਕੇ ਫੇਰ ਗਾਹਾਂ ਜਾਊਂ ਯਾਰ। ਰਾਹ ਪਾ ਯਾਰ, ਬੋਣੀ ਕਰਕੇ ਫੇਰ ਗਾਹਾਂ ਜਾਊਂ।
ਯਾਰ 5-700 ਰੁਪਇਆ ਘੱਟ ਦੇ ਦੇ।
ਲੈ ਤੂੰ 500 ਤੂੰ ਹੋਰ ਪਾ ਲੈ।
ਨਾ ਨਾ, ਉਹ ਲੈ ਯਾਰ, ਮੈਂ ਤੈਨੂੰ ਕਹਿਤਾ ਵੀ ਤੂੰ ਮੈਨੂੰ ਤੂੰ ਉਹ ਕਰੀ ਜਾਂਦਾ।
ਹੋਰ ਫਿਰ।
ਨਾ ਬਸ।
ਕੀ ਗੱਲ ਦੱਸ ਦੇ ਬਾਈ, ਦੇ ਲੈ ਯਾਰ।
ਮੈਂ ਕਹਿਤਾ ਤੈਨੂੰ 16 ਦੇ 15 ਦੀਆਂ ਰਹਿ ਜਾ।
ਇਹ ਮੈਨੂੰ
ਹੋਰ ਦੱਸ ਭਾਈ।
ਸਾਢੇ 12 ਦੇਣੀਆਂ ਨੇ?
ਨਾ ਬਾਈ, 12.5।
13 ਦੇਣੀਆਂ ਨੇ?
ਨਾ, ਤੈਨੂੰ ਕਹਿਤਾ ਗੱਲ ਬਸ।
ਉਹਨਾਂ ਕਾ ਯਾਰ 14,000 ਦੇ ਵੇਚਦੇ ਆ, ਚੁੱਪ ਕਰਦਾ ਹੋ ਯਾਰ।
ਚੱਲ ਯਾਰ।
ਫੜਾ ਪੈਸੇ ਯਾਰ।
ਹੋਰ ਕੀ ਆ।
ਉਹ ਯਾਰ ਮਾੜੀ ਨਹੀਂ ਹੈਗੇ ਪੱਠਾਂ।
ਇੰਨੇ ਦਾ ਹੋਊਗਾ ਕਿ ਬਾਈ ਹੁਣ ਚੌਂਕਣਾ 7-8 ਹਜ਼ਾਰ ਦਾ।
ਕੁਛ ਨਹੀਂ ਹੁੰਦਾ ਪੈਸੇ ਕੱਢੋ ਬਾਈ।
14,000 ਰੁਪਏ ਦਾ ਸੌਦਾ ਹੋ ਗਿਆ ਹੈ।
ਹਾਂ।
ਲੈ ਮਿੱਤਰੋ, ਦੇਖ ਸਕਦੇ ਹੋ, 5-5 ਕੁ ਮਹੀਨੇ ਦੀਆਂ ਹੋਣਗੀਆਂ ਨਾ ਹੁਣ।
ਇਹ ਕਿੰਨੇ ਕਿੰਨੇ ਰਹਿ ਗਈ ਇੱਕ?
7-7 ਹਜ਼ਾਰ ਦੀਆਂ, 7-7 ਹਜ਼ਾਰ ਦੀਆਂ।
ਕੋਈ ਮਹਿੰਗੀ ਨਹੀਂ ਹੈਗੀ। ਇਹਨੂੰ ਹਜ਼ਾਰ ਹਜ਼ਾਰ ਹੀ ਘਟਾਇਆ। ਆ ਦੋਨਾਂ ਦਾ ਹੋਇਆ ਬਾਈ। ਆ ਵੀ 25 ਪਾ ਦੇ ਮੈਂ ਕਹਿੰਦਾ ਯਾਰ।
ਪਾ ਲਾ।
ਇਹ ਕਿੰਨੇ ਦੀ?
ਇਹ 4000।
ਹੈਂ?
ਚਾਰ।
ਇਹਦਾ 25 ਹੋਏਗਾ ਲਾ ਯਾਰ।
ਨਹੀਂ, 2500 ਥੋੜਾ।
ਉਹ ਤੂੰ ਯਾ ਕਰ ਨੂੰ ਕੌਣ ਯਾਰ?
ਇਹ ਚਾਰ ਨੂੰ ਲਿਆ, ਉਹ ਇਹ ਚਾਰ ਨੂੰ ਲਿਆ ਸਾਨੂੰ ਜਵਾਕ ਇਹਦੀ ਤਾਂ ਇਹੀ ਆ।
ਉਹ ਆਪਾਂ ਵਗ ਜਾ, ਬਾਅਦ ਲੈ ਜਾ। ਹਾਂ।
ਉਹ ਨਹੀਂ ਹੁੰਦਾ, ਇਹ ਵੀ ਜਵਾਕ ਆ ਬਈ ਇਹਨੇ।
ਕਿਵੇਂ ਉਹ? ਓਏ ਯਾਰ, ਇਹ ਨਾ ਕੀ ਹੈ,
ਨਾ ਅਸੀਂ ਤਾਂ ਬਾਈ ਬਾਈ
ਆ ਖੜਾ।
ਇਹਨੇ ਨਵਾਂ ਕੰਮ ਚਲਾਇਆ ਵਿਚਾਰੇ ਨੇ ਯਾਰ।
ਬੈਲੀ ਕਰਨੀ ਆ ਤੈਨੂੰ ਪਤਾ।
ਉਹ ਨਵਾਂ ਕੰਮ ਚਲਾਇਆ ਯਾਰ।
ਉਹ ਅਸੀਂ ਤਾਂ ਕਹਿੰਦੇ ਖੁਸ਼ ਰਹਾਂਗੇ, ਲੈ ਜੇ ਯਾਰ।
ਤੂੰ ਹਿਸਾਬ ਨਾ ਕਰ।
ਚੱਲ 100 ਰੁਪਏ ਉਹਦੇ ਦੀ, 300 ਹਾਂ 3000 ਰੁਪਏ ਪਾ ਲੈ ਯਾਰ।
ਤੂੰ ਮੇਰੀ ਗੱਲ ਸੁਣ, ਕਹਿੰਦੇ 3500 ਰੁਪਇਆ ਦੇ ਦੇ, ਕਹਿੰਦੇ 100 ਤਾਂ ਤੈਨੂੰ ਦੇਣੇ ਦੇਣਾ ਹੈਗਾ।
ਨਾ ਨਾ, 100 ਰੁਪਏ ਅਲੱਗ ਲੱਗੂ, ਇਹਦਾ 500 ਅਲੱਗ ਲੱਗੂਗਾ।
ਉਹ ਤਾਂ ਤੈਨੂੰ ਤਾਂ 500 ਕਹਿਤਾ ਯਾਰ, ਦੇਵਾਂਗੇ ਯਾਰ, ਚਲੋ ਤੈਨੂੰ ਜ਼ਬਾਨ ਕਰ ਲਈ।
ਹਾਂ, ਇਹਦਾ ਤੈਨੂੰ ਜਾਂ 3000 ਵੀ ਪਾ ਯਾਰ।
ਨਹੀਂ ਨਹੀਂ, 3500 ਤੇ ਬੱਚਾ ਹੈਗਾ ਆ, ਦੇਖ ਜਿਹੜੀ ਗੱਲ ਸੁਣ, ਝੂਠ।
ਉਹ ਕਾਹਨੂੰ ਉਹ ਕਰਨਾ?
ਉਹ ਪਾ ਦੇ ਵਿੱਚ ਯਾਰ ਬਈ।
ਉਹ ਮੈਂ ਕਹਿਤਾ ਤੈਨੂੰ, ਕਹਿਤਾ ਵੀ 3500 ਦੇ।
ਇਹ ਤਾਂ ਪੁੱਛਿਆ ਵੀ ਨਹੀਂ ਨੇ।
ਅਸੀਂ ਪੁੱਛਿਆ ਵੀ ਨਹੀਂ ਯਾਰ, ਉਹ ਚਾਰ ਮੰਗੀ ਜਾਂਦਾ ਨੇਮ ਨਾਲ ਬਸ ਕਰ ਲੈ।
ਸਾਡੇ ਕੋਲ ਇਹਨਾਂ ਦਾ ਪੈਸੇ ਤੈਨੂੰ ਦੇ ਦਈਏ, ਫਿਰ ਬਾਅਦ ਚ ਕਰਦੇ ਆ।
ਉੱਥੇ ਲਾ ਬਾਈ ਨੂੰ ਪਹਿਲਾਂ।
ਨਹੀਂ ਪਰ ਯਾਰ
ਇਹਦਾ ਆਪਣੇ ਖੜੇ ਨੇ ਬੰਦੇ ਯਾਰ, ਆਪਾਂ ਗਲਤ ਕੰਮ ਨਹੀਂ ਕਰਦੇ ਹੈਗੇ ਯਾਰ।
ਖੜੇ ਨਾ। ਠੀਕ ਆ, ਕਰਨਾ ਵੀ ਨਹੀਂ ਹੈਗਾ।
ਨਾ ਕਰੀਏ ਜ਼ਿੰਦਗੀ 'ਚ।
ਹਾਂ,
ਇਹ ਵਿੱਚ ਨਾ ਆਪਾਂ ਇਹ ਮੈਨੂੰ ਪਤਾ ਯਾਰ, ਵਿੱਚ ਇਹ ਪਾਲ ਲੈਣਗੇ ਯਾਰ।
ਹਾਂ।
ਉਹ ਪਲ ਜੂਗੀ ਵਧੀਆ ਗਏ ਵੀ ਪਲੀ ਹੋਈ ਆ, ਐਡੀ ਤਾਂ ਕੋਈ ਹੈ ਉਹ ਵੀ ਨਹੀਂ ਹੈਗੀ, ਛੋਟੀ ਵੀ ਨਹੀਂ ਹੈਗੀ।
ਉਹਦਾ ਫੜਾ।
ਆ ਲਓ ਯਾਰ, ਸਹੀ ਵਾਲਾ ਪੈਸਾ।
ਇਹ ਵਿੱਚ ਵਿੱਚ ਪਊ ਇਹ।
ਵਿੱਕੀ ਪਊਗਾ ਜੀ।
ਆ ਲਓ ਜੀ, 1, 2, 3, 4, 5, 5, 6, 7, 8, 9, 10, 11, 12, 13, 14। ਹੁਣ ਇਹਦਾ ਨਿਬੇੜ ਯਾਰ, ਵਿੱਚ ਉਹ ਉੱਤੇ ਬਾਲੇ ਕੀ ਨੇ।
ਆ ਲੈ ਫੜ ਪਹਿਲਾਂ 500 ਰੁਪਇਆ ਤੂੰ ਆਪਦਾ ਫੜ।
ਮੈਨੂੰ ਨਵਾਂ ਦੇ ਦੇ।
ਹਾਂ ਬਾਈ, ਆ ਨਾ ਮੈਨੂੰ ਕਿ ਘਰੇ ਰੱਖਣਾ ਉਹਨੇ ਜੀ।
ਲੈ ਦੇ। ਚੱਲ ਕੋਈ ਨੀ, ਤੂੰ ਤਾਂ ਆਪਦੀ ਮਿਹਨਤ ਉਹ ਕਰ ਯਾਰ, ਮੈਂ ਸਵੇਰੇ ਸਵੇਰੇ ਮੱਥਾ ਮਾਰੇ।
ਨਹੀਂ ਯਾਰ, ਆਪਾਂ ਹਾਂ ਯਾਰ, ਬੋਣੀ ਕਰੀ ਆ ਬਾਈ।
ਹਾਂ।
ਚੱਲ ਮਿੱਠੂ, ਨਵੇੜੀ ਲੈ ਇਹਦਾ ਵੀ।
ਇਹਦਾ 2500 ਦਾ ਲੈ ਲਾ ਯਾਰ ਬਾਈ, ਗੱਲ ਸੁਣ, 3000 ਦੇ ਗੱਲ ਸੁਣ, ਡੇਢ ਦੋ ਮਹੀਨੇ ਹੋ ਗਏ ਯਾਰ।
ਖੜਾ ਖੜਾ ਸ਼ੇਰਾ, ਕਹਾ ਨਾ ਕਰ, ਕਹਾ ਨਾ ਕਰ, ਜੰਮੀ ਕਹਾ ਨਾ ਕਰ। ਇਹ ਉਹ ਕੀ ਨੇ ਪਹਿਲੀਆਂ ਕੀ ਨੇ?
ਆ ਕੋਈ ਨਾ, ਹੋਰ ਬਥੇਰਾ ਮੇਲਾ। ਉਹ ਵੀ ਆਪਣੇ ਤੋਂ ਇਹ ਵੀ ਨਿਬੇੜਦੇ ਯਾਰ ਬਾਈ, ਜਾਈਏ ਅਸੀਂ ਰੇਹੜੀ ਲੈ ਕੇ ਜਾਈਏ ਯਾਰ, ਅਸੀਂ ਉਹਦਾ ਵੀ ਕਰਾ ਦਾਂਗੇ ਨੇਮ ਨਾਲ ਯਾਰ, ਅਸੀਂ ਤੇਰੇ ਨਹੀਂ ਪਰਾਂ ਜਾਵਾਂਗੇ ਯਾਰ ਕਰ
ਉਹ ਐ ਕਰ ਲੱਗ ਗਿਆ।
ਠੀਕ ਆ, ਜਿਵੇਂ ਕਹਿੰਦਾ ਨੇ।
ਹੋਰ। ਹਾਂ।
ਉਹ ਕੱਲਾ ਫੜਾ 3000 ਰੁਪਏ ਵੀ ਯਾਰ ਇਹਦਾ।
ਕਿਹਦਾ?
ਉਹ ਮਹਿੰਗੀ ਨਹੀਂ ਹੈਗੀ। ਉਹ ਖੜ ਜਾ, ਬੋਲ ਨਾ ਯਾਰ ਬਾਬਾ ਬਾਈ, ਤੂੰ ਮੇਰੇ ਨਾਲ ਬੋਲ ਜੇ ਦੇਣੇ ਬੜਾ ਦੇ, ਨਹੀਂ ਜਮਾਨਾ ਦੇ ਯਾਰ।
ਉਹ ਦੇ ਦੇਣ ਤਾਂ।
ਬਥੇਰੇ ਗਾਹਾਂ ਖੜੀਆਂ ਨੇ ਗੀਆਂ।
ਤਿੰਨ ਤਾਂ ਬਹੁਤ ਆ ਵਧੀਆ।
ਹਾਂ, ਬਥੇਰੇ ਗਾਹਾਂ ਖੜੀਆਂ ਨੇ।
ਇਹਦਾ ਗੱਲ ਕਰਾਂ ਦਵਾ ਵੀ ਹੁਣ ਆ ਫੜ ਇੱਕ ਦੋ ਤਿੰਨ 100 ਰੁਪਏ ਦਾ ਦੇ ਦੇ।
ਚੱਕ ਯਾਰ, ਦੇ 100 ਰੁਪਏ ਕੱਢ ਕੇ।
ਨਹੀਂ ਨਹੀਂ ਬਾਈ, ਦਾ ਮੈਂ ਆਪਦੀ ਮਿਹਨਤ ਲੈਣੀ ਯਾਰ।
ਚੱਲ ਜਾ ਭਾਈ, ਇੱਧਰ ਵੀ ਆ ਜਾ ਫਿਰ ਯਾਰ।
ਤੂੰ ਵੀ ਆਪਣਾ ਵੀ ਉਹ ਵੀ ਨੇੜ ਬਣਾ ਉਰੇ। ਹਾਂ ਹਾਂ, ਠੀਕ ਆ ਨਾ ਗੱਲ ਹੁਣ?
ਚਲ ਠੀਕ ਆ, ਬਸ ਯਾਰ ਚੱਲੀਏ ਕਿੱਧਰ।
ਆ ਆ ਆ ਕੀ ਨੇ, ਉਰੇ ਆ।
ਲਿਖਾਈ ਕਰਾ ਦੀ
ਅੱਧੀ ਹੁੰਦੀ ਹੈ ਜੀ।
ਅੱਧੋ ਵੀ ਹੋ ਗਈ, ਸੋ ਆਪਣਾ ਲੱਗੂਗਾ 300 ਰੁਪਿਆ।
300 ਇਹਦਾ।
300 ਇਹਦਾ ਲੱਗੂ। ਉਰੇ ਆ, ਇੱਧਰ ਆ ਜਾ। ਕੀ ਨੇ ਆਹਾ।
ਦੋ ਹੋਰ ਆ।
ਆਪਣੀ ਨੇ।
ਇਹਨਾਂ ਨੂੰ ਦੱਸ ਯਾਰ।
ਇਹਦਾ 22,000 ਜੋੜੇ ਦਾ।
ਇਹ ਭੈਣ ਦੋਨੋਂ ਚੰਗੀਆਂ ਨੇ ਯਾਰ ਇਹ।
ਉਹ ਚੰਗੀਆਂ ਨਹੀਂ ਕਰੇ, ਗੱਲ ਸੁਣ, ਫਰਕ ਅਸੀਂ ਮਹਿੰਗੇ ਲੈਤੇ ਹੋਏ ਨੇ ਬਾਈ ਆਪ ਹੀ ਕਹਿੰਦੇ, ਫਿਰ ਜੇ ਤੁਹਾਨੂੰ ਜੱਜਦੇ ਨੇ ਦੇਖ ਲਓ।
ਇਹ 22,000 ਦੀਆਂ।
ਕਿੰਨੇ ਕੁ ਦੀਆਂ? ਹਾਂ, ਦੇਖ ਲੈ।
ਮਾਰ ਕੇ ਦੇਖੋ ਯਾਰ ਕੀ ਉਹ ਆ।
500 ਇਹਨਾਂ ਦਾ ਲੂੰ।
ਲੈ ਲਈ, 500 ਹੀ ਦੇਵਾਂਗੇ।
ਹਾਂ ਜੀ, ਹਵਾ ਬਣ ਗਿਆ। ਜੇ ਨਾ ਬਣਿਆ ਭਾਈ, ਫਿਰ ਤੇਰੇ ਖੜੀਆਂ ਨੇ।
ਹਾਂ, ਕੋਈ ਗੱਲ ਨਹੀਂ।
ਕਹਿ ਕੇ ਲੈਣਾ ਯਾਰ ਆਪਾਂ ਇੱਕ ਬੰਦਾ ਨਾ ਵਿੱਚੋਂ ਗੱਲ ਗੋਲ ਕਰ ਜਾਂਦਾ ਹੈ। ਆਪਾਂ ਵੀਡੀਓ 'ਚ ਕਹਿੰਦਾ ਵਾ ਗੋਲ ਗੱਲ ਨਹੀਂ ਕਰਨੀ ਹੈਗੀ ਯਾਰ।
ਨਾ ਗੋਲ ਨਾ।
ਜਿਹੜੇ ਆਪਣੀ ਮਿਹਨਤਾਂ ਦੀ ਲੈਣੀ ਯਾਰ। ਫਿਰ ਆਹ ਪੁੜਪੜੇ ਹੋਣ ਲੱਗ ਜਾਂਦੇ ਨੇ।
ਉਹਦਾ ਬਾਈ ਕੋਸਾ ਉਹਦਾ ਜਿਹੜੇ
ਇਹਦਾ ਹੁਣ 22,000 ਮੰਗ ਕੇ ਉਹ ਮੂੰਹ ਪਰਾਂ ਮੂੰਹ ਕਰ ਖੜ ਗਿਆ।
ਬਦਾਮ ਖਵਾ ਦਾਂਗੇ ਤੈਨੂੰ ਤੁਹਾਡਾ।
ਤਿੰਨ ਹੀ ਲੈਣੀ ਆ ਜੀ ਉਹ ਬਸ।
ਹੈ, ਉਹ ਲੈਣੀ ਆ ਜੀ।
ਤਿੰਨ ਹੀ ਲੈਣੀ।
ਚਲੋ ਥੱਲੇ ਲਿਖਾਈ ਕਰੋ ਬਾਈ, ਇਹ ਲੈਂਦੇ ਨਹੀਂ ਬਾਈ।
ਓਕੇ।
ਆਜੋ।
ਕਿਉਂ, ਇੰਨੇ ਪੈਸੇ ਨਹੀਂ ਹੈਗੇ।